ਹੁਣ ਤੁਹਾਡਾ ਮੇਰੇ ਤੇ ਸਵਾਲ ਆ ਵੀ ਭਾਈ ਸਾਹਿਬ ਤੁਸੀਂ ਇੱਕ ਘੰਟਾ ਲਾਇਆ ਹੈ ਗੱਲਾਂ ਤੁਸੀਂ ਹਰ ਗੋਬਿੰਦ ਸੱਚੇ ਪਾਤਸ਼ਾਹ ਦੀਆਂ ਕੀਤੀਆਂ ਨੇ ਹੁਣ ਤੁਸੀਂ ਕਹਿੰਦੇ ਹੋ ਗੱਲ ਕਰਮਗਤੀ ਤੇ ਘੁੰਮਦੀ ਹੈ ਵੀ ਕਰਮਗਤੀ ਬੰਦੇ ਨੂੰ ਮਾਰ ਦਿੰਦੀ ਹੈ ਗੁਰੂ ਕੇ ਸਿੱਖੋ ਕਰਮ ਚੰਗੇ ਹੋਣ ਬੰਦੇ ਦਾ ਢੋ ਢੁਕ ਜਾਂਦਾ ਜੇ ਕਰਮ ਮਾੜੇ ਹੋਣ ਤੇ ਇਹੋ ਜੀ ਜਗ੍ਹਾ ਤੇ ਪ੍ਰਮਾਤਮਾ ਸੁਰਦਾ ਢੋਈ ਨਹੀਂ ਜੇ ਮਿਲਦੀ ਗੋਇੰਦਵਾਲ ਦੀ ਨਗਰੀ ਤੋਂ 8 ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਦੇ ਖਡੂਰ ਸਾਹਿਬ ਜਿੱਥੇ ਤਨਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਤਪਿਆਣੇ ਦੀ ਤਰਤੀਬੇ ਤਪ ਕਰਦੇ ਸਨ ਉਥੋਂ ਦਾ ਰਹਿਣ ਵਾਲਾ ਚੌਧਰੀ ਹੁਣ ਆਪਾਂ ਕਹਿੰਨੇ ਨਾ ਵੀ ਸਾਡਾ ਕਿਹੜਾ ਕਾਕਾ ਲੱਗਾ ਲੱਗਾ ਤੇ ਗਵਾਂਡੀਆਂ ਦਾ ਲੱਗਾ ਤੇ ਵੇਜਦਾ ਕੌਣ ਹੈ ਠੇਠਰ ਦਾ ਪਤਾ ਵੀ ਹੈ ਵੀ ਪਿੰਡ 'ਚ ਵੇਜਦਾ ਕੌਣ ਹੈ ਬੰਦੇ ਫੜਦੇ ਹੀ ਨਹੀਂ ਗੁਰੂ ਕੇ ਸਿੱਖੋ ਇਹ ਅੱਗ ਜੰਗਲ ਦੀ ਤਰ੍ਹਾਂ ਵਾਦੀ ਜਾਵੇਗੀ ਤੁਸੀਂ ਨਹੀਂ ਮਰਦੋ ਖਲੋਗੇ ਤੇ ਕੌਣ ਖਲੋਵੇਗਾ ਚੌਲ ਖਾਣਿਆ ਥੋੜੀ ਖਲੋਣਾ ਹੈ ਆ ਬੰਬ ਚੱਲੇ ਸਾਰੀਆਂ ਟ੍ਰੇਨਾਂ ਭਰ ਕੇ ਪਿੱਛੇ ਨੂੰ ਚਲੀਆਂ ਗਈਆਂ ਇਹਨਾਂ ਥੋੜੀ ਖਲੋਣਾ ਹੈ ਖਲੋਣਾ ਤੁਹਾਨੂੰ ਪੈਣਾ ਤੇ ਬੱਚੇ ਨੇ ਤੁਹਾਡੇ 22 22 ਸਾਲ ਪਾਲ ਕੇ ਮੈਂ ਤਾਂ ਰਾਣਾ ਵੀ ਤੁਸੀਂ ਇਹਨਾਂ ਚਵਲਾਂ ਨੂੰ ਦੇ ਕਿਵੇਂ ਦਿੰਦੇ ਹੋ ਪਿੰਡ ਦੇ ਵਿੱਚ ਗੰਧ ਆਉਣ ਕਿਵੇਂ ਦਿੰਦੇ ਹੋ ਇੱਕ ਲੱਕ ਬਣ ਕੇ ਕਰੋ ਨਾ ਸਰਕਾਰਾਂ ਕੁਝ ਕਰਦੀਆਂ ਜੇ ਇਹ ਗੋਗਲੂ ਤੋਂ ਮਿੱਟੀ ਝਾੜਦੀਆਂ ਨੇ ਤੇ ਜਿਹੜੇ ਕਰਦੇ ਨੇ ਉਹਨਾਂ ਨੂੰ ਡਿਗਲੂ ਗੜ ਵਿਖਾ ਦਿਆ ਕਰਦੇ ਨੇ ਇਦਾਂ ਨਾ ਕਰੋ ਤਕੜੇ ਹੋ ਆਪਣੇ ਪਿੰਡ ਦੀ ਰਾਖੀ ਆਪ ਕਰੋ ਜਿਹੜੇ ਆਪਣੇ ਪਿੰਡ ਦੀ ਰਾਖੀ ਕਰਦੇ ਨੇ ਗਿਆਨ ਦਾ ਦੀਵਾ ਉਹਨਾਂ ਦੇ ਅੰਦਰ ਚੱਲਦਾ ਜੇ 12 ਸਾਲ ਦਾ ਬੱਚਾ ਹੱਥ ਤੇ ਦੀਵਾ ਜਗਾ ਕੇ ਤੁਰਿਆ ਆਉਂਦਾ ਤੇ ਕੋਈ ਸਾਧੂ ਮਿਲ ਪਿਆ ਉਹਨੇ ਪੁੱਛਿਆ ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ ਉਹਨੇ ਗਾੜੀ ਨੂੰ ਆਖਿਆ ਬਾਬਾ ਜੀ ਧਰਮਸ਼ਾਲਾ ਦੇ ਵਿੱਚੋਂ ਸਾਧੂ ਨੇ ਫਿਰ ਪੁੱਛਿਆ ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ ਉਹਨੇ ਆਖਿਆ ਜੀ ਧਰਮਸ਼ਾਲਾ ਤੋਂ ਤੀਜੀ ਵਾਰ ਫਿਰ ਪੁੱਛਿਆ ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ ਉਹ ਕਹਿੰਦਾ ਬਾਬਾ ਜੀ ਆਦੀਵਾਸੀ ਲੋਕ ਸਾਂ ਪੱਥਰ ਤੇ ਪੱਥਰ ਨੂੰ ਘਸਾ ਕੇ ਅੱਗ ਕਰਦੇ ਸਨ ਮਸੀਦ ਦੀ ਪੱਥਰ ਗਰਮ ਹੁੰਦਾ ਸੀ ਫਿਰ ਉਹਦੇ ਤੇ ਸੁੱਕੇ ਕੱਖ ਰੱਖ ਕੇ ਫੂਕ ਮਾਰਦੇ ਸਨ ਅੱਗ ਵੱਲ ਜਾਂਦੀ ਸਾਰਾ ਸ਼ਹਿਰ ਹੀ ਪੱਥਰ ਤੇ ਪੱਥਰ ਕਸਾਈ ਜਾਂਦਾ ਸੀ ਬੁੱਧੀਮਾਨ ਲੋਕ ਇਕੱਠੇ ਹੋਏ ਸਾਡੇ ਕੋਲ ਜੰਗਲ ਬੇਸ਼ੁਮਾਰ ਹੈ ਜੰਗਲ ਕਟਿਆ ਗਿਆ ਧਰਮਸ਼ਾਲਾ ਤਿਆਰ ਕੀਤੀ ਗਈ ਉਹਦੇ ਵਿੱਚ ਲੱਕੜਾਂ ਭਰ ਦਿੱਤੀਆਂ ਗਈਆਂ ਤੇ ਘਰਪਰਤੀ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਗਈ ਲੱਕੜ ਤੇ ਲੱਕੜ ਨੂੰ ਰੱਖੀ ਜਾਂਦਾ ਤੇ ਸਾਰਾ ਸ਼ਹਿਰ ਉਤੋਂ ਅੱਗ ਲੈ ਕੇ ਆਉਂਦਾ ਹੈ ਮੰਮੀ ਉਥੋਂ ਲੈ ਕੇ ਆਇਆ ਹੈ। ਬਾਬਾ ਮੈਂ ਪ੍ਰਕਾਸ਼ ਧਰਮਸ਼ਾਲਾ ਚੋਂ ਲੈ ਕੇ ਆਇਆ ਹੈ। ਜਦੋਂ ਚੌਥੀ ਵਿਰਾਸੰਤ ਨੇ ਪੁੱਛਿਆ ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਕਹਿੰਦੇ 12 ਸਾਲ ਦੇ ਬੱਚੇ ਨੇ ਪੱਲੂ ਮਾਰ ਕੇ ਦੀਵਾ ਬਜਾ ਦਿੱਤਾ। ਬਾਬਾ ਮੈਨੂੰ ਨਹੀਂ ਪਤਾ ਪ੍ਰਕਾਸ਼ ਕਿੱਥੋਂ ਆਇਆ ਹੈ। ਪਰ ਮੈਨੂੰ ਦੱਸ ਕੇ ਤਾਂ ਜਾ ਪ੍ਰਕਾਸ਼ ਗਿਆ ਕਿੱਥੇ ਹੈ। ਜਾਈ ਨਾ ਮੈਨੂੰ ਦੱਸ ਕੇ ਜਾਈਂ ਪ੍ਰਕਾਸ਼ ਗਿਆ ਕਿੱਥੇ ਹੈ। ਹੁਣ ਸਾਧੂ ਦੇ ਗਲ ਵਕੜੀ ਪੈ ਗਈ ਵੀ ਕਰਾਂ ਕੀ ਉਹ 12 ਸਾਲ ਦਾ ਕਾਕਾ ਘੇਰ ਕੇ ਬਹਿ ਗਿਆ ਹੈ। ਇਨੂੰ ਨਹੀਂ ਪਤਾ ਬਾਬਾ ਪ੍ਰਕਾਸ਼ ਕਿੱਥੋਂ ਆਇਆ ਪਰ ਤੂੰ ਦੱਸ ਪ੍ਰਕਾਸ਼ ਗਿਆ ਕਿੱਥੇ ਹੈ ਕਹਿੰਦੇ ਸਾਧੂ ਪੂਰਾ ਪਾਂਡਾ ਸੀ ਆਟੇ ਮੰਗ ਸਾਥ ਥੋੜੀ ਸੀ ਤਤ ਬੇਤਾ ਸੀ ਬੰਦਗੀ ਵਾਲਾ ਸੀ ਜਿਹਦੀ ਬਾਤ ਗੁਰਬਾਣੀ ਕਹਿੰਦੀ ਸੰਤ ਅਨੰਤੇ ਅੰਤਰ ਨਾਹੀ ਉਹਨੇ ਕਲਾਵੇ ਚ ਲਿਆ ਕਹਿੰਦਾ ਕਾਕਾ ਅੱਗ ਅੰਗੀਠੀ ਚ ਬਾਲ ਦਿੱਤੀ ਜਾਵੇ ਅੱਗ ਚੁੱਲ੍ਹੇ ਚ ਬਾਲ ਦਿੱਤੀ ਜਾਵੇ ਅੱਗ ਉਤਾਂ ਨੂੰ ਜਾਂਦੀ ਹੈ 12 ਸਾਲ ਦੇ ਬੱਚੇ ਨੇ ਪੁੱਛਿਆ ਬਾਬਾ ਅੱਗ ਉਤਾਂ ਨੂੰ ਕਿਉਂ ਜਾਂਦੀ ਹੈ ਉਨੇ ਆਖਿਆ ਪੁੱਤਰਾ ਇਹਦਾ ਮੇਲ ਤੁਰਾ ਸੂਰਜ ਹੈ ਤੇ ਜਿੰਨਾ ਚਿਰ ਤੱਕ ਅੱਗ ਸੂਰਜ ਵਿੱਚ ਅਪੇਧ ਨਹੀਂ ਹੁੰਦੀ ਉਹਨਾ ਚਿਰ ਸ਼ਾਂਤੀ ਨਹੀਂ ਪਉਂਦੀ ਪਾਣੀ ਪਹਾੜ ਵਿੱਚੋਂ ਆਵੇ ਪਾਣੀ ਨਦੀ ਵਿੱਚੋਂ ਆਵੇ ਪਾਣੀ ਕਿਸੇ ਦਰਿਆ ਦਾ ਕੰਢਾ ਟੁੱਟ ਜਾਵੇ ਤੇ ਪਾਣੀ ਨਿਵਾਨ ਵਾਲੇ ਪਾਸੇ ਨੂੰ ਆਉਂਦਾ ਹੈ 12 ਸਾਲ ਦੇ ਕਾਕੇ ਨੇ ਪੁੱਛਿਆ ਬਾਬਾ ਪਾਣੀ ਨਿਵਾਨ ਵਾਲੇ ਪਾਸੇ ਨੂੰ ਕਿਉਂ ਆਉਂਦਾ ਹੈ ਉਹ ਤਾਂ 12 ਸਾਲ ਦਾ ਬੱਚਾ 70 ਸਾਲ ਦਾ ਬਾਬਾ ਯਾਰ ਦਾ ਨੋਟ ਮੂੰਹ ਚ ਪਾ ਕੇ ਤੇ ਕੰਜਰੀ ਨਾਲ ਕਹਿੰਦਾ ਖਿੱਚ ਕੇ ਵਖਾ ਇਨੂੰ ਕੌਣ ਪੁੱਛੇਗਾ ਉਹਨੂੰ ਤਾਂ ਪੁੱਛ ਲੇਗਾ ਕੋਈ ਨਾ ਕੋਈ ਨਾਮ ਜਪੋ ਜੀ ਐਸੇ ਐਸੇ ਤ੍ਰੂ ਪ੍ਰਹਿਲਾਦ ਜਪਿਓ ਹਰ ਜੈਸੇ ਬਾਬੇ ਨੂੰ ਤਾਂ ਪੁੱਛ ਲਾਗਾ ਬਾਬਾ ਤੇਰੀ ਪੰਜਾਂ ਸਾਲਾਂ ਦੀ ਉਮਰ ਤੇਰੇ ਅੰਦਰ ਕਿੱਡੀ ਖੇਚ ਹੈ ਤੇਰੇ ਕਰਕੇ ਰੱਬ ਧਰਤੀ ਤੇ ਆਇਆ ਤੇ ਹਰਨਾਕ ਛਪਿਆ ਪੜਦਾ ਹੀ ਕਿੱਡੀ ਕਿ ਤਾਕਤ ਰੱਖਦਾ ਹੈ ਉਹਨੇ ਆਖਿਆ ਮੇਰੀ ਰੱਬ ਨਾਲ ਯਾਰੀ ਜੀ ਦੀ ਰੱਬ ਨਾਲ ਯਾਰੀ ਹੋਵੇ ਦੁਨੀਆਂ ਤੇ ਉਹਦਾ ਵਾੜ ਵਿੰਗਾ ਨਹੀਂ ਹੁੰਦਾ ਮਿਰਗੀ ਪੇਖੰਤ ਵਦਕ ਪ੍ਰਹਰੇਣ ਲਖੇ ਆਵਦ ਅਹੋ ਯਸਰ ਖੇਣ ਗੋਪਾਲੇ ਨਾਨਕ ਰੋਮਨਾਸ਼ੇ ਦੇਤੇ ਬਹੁ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤਰ ਦੇਸੇ ਭਵੰਤ ਆਗਿਆ ਭਗਵਾਨ ਪ੍ਰਖੇ ਨਾਨਕ ਕੀਤੀ ਸਾਚ ਅਕਰਖਤੇ ਨਾਨਕ ਨਿਰੰਕਾਰੀ ਨੇ ਆਖਿਆ ਜਦੋਂ ਪ੍ਰਮਾਤਮਾ ਆਪਣੀ ਆਈ ਤੇ ਆਵੇ ਬੜਾ ਕੁਝ ਕਰ ਦਿੰਦਾ ਕਾਕਾ ਪਾਣੀ ਨਵਾਲ ਵਾਲੇ ਪਾਸੇ ਨੂੰ ਤਾਂ ਆਉਂਦਾ ਹੀ ਇਹਦਾ ਮਹਿਨਤੁਰਾ ਤਰਤੀ ਹੈ ਐਵੇਂ ਤੇਵੇਂ ਜੀਵ ਰੂਪੀ ਆਤਮਾ ਦਾ ਮਹਿਨਤੁਰਾ ਜੇ ਪ੍ਰਮਾਤਮਾ ਮੈਂ ਪਹਿਲਾਂ ਵੀ ਕਿਹਾ ਸੋਹ ਆਥ ਰਸਾ ਸਰੇਤੇ ਗੰਡ ਜਿੰਨਾ ਗੁੜ ਉਹਨਾਂ ਮਿੱਠਾ ਇਹਦਾ ਮੇਨ ਪ੍ਰਮਾਤਮਾ ਹੈ ਦੁਨੀਆ ਨਾਸਵੰਤ ਹੈ ਜਿੰਨਾ ਚਿਰ ਪ੍ਰਮਾਤਮਾ ਨਾਲ ਨਾ ਜੁੜੇ ਅੱਬ ਕੀ ਛੁਟਕੀ ਥੌਰ ਨਾ ਖਾਓ ਇਸ ਪੌੜੀ ਤੇ ਜੋ ਨਰ ਚੁੱਕੇ ਆਏ ਜਾਣ ਦੁੱਖ ਪਾਏ ਦਾ ਜਿਹੜਾ ਇਸ ਪੌੜੀ ਤੋਂ ਡਿੱਗ ਪੈਂਦਾ ਉਹਦੇ ਜੰਮਣ ਤੇ ਮਰਨ ਦਾ ਢੇੜਾ ਕਟਿਆ ਜਾਂਦਾ ਹੈ ਗੁਰੂ ਕੇ ਸਿੱਖੋ ਮੈਂ ਤੁਹਾਡੇ ਨਾਲ ਇੱਕ ਗੱਲ ਆਰੰਭ ਕੀਤੀ ਸੀ ਅੱਧੀ ਉਹ ਵਿਚ ਰਹਿ ਜੇਗੀ ਮੇਰਾ ਮਨ ਕਰਦਾ ਵੀ ਉਹ ਵੀ ਇਸੇ ਨਾਲ ਹੀ ਸਾਥੀ ਰਲਦੀ ਹੈ ਜੀ ਇਹੀ ਜੇ ਮੈਂ ਕੰਪਲੀਟ ਕਰ ਦਿਆਂ ਖਡੂਰ ਦੀ ਧਰਤੀ ਦੀ ਬੰਦੇ ਦੇ ਕਰਮ ਕਿਵੇਂ ਬਦਲਦੇ ਨੇ ਮਾਤਾ ਸਲਖਣੀ ਦੇ ਕਿਵੇਂ ਬਦਲੇ ਅੱਧੀ ਮੇਰੀ ਆਰੰਭ ਹੋਈ ਹੈ ਉਥੋਂ ਦਾ ਚੌਧਰੀ ਪੀ ਕੇ दारू ਤੇ ਕਪਿਆਣੇ ਦੀ ਧਰਤੀ ਵੱਲ ਨੂੰ ਕਰਕੇ ਮੂੰਹ ਜਦੋਂ ਮਾਰਦਾ ਨਾ ਚੰਗਰਾ ਸੇਵਾਦਾਰ ਨੇ ਆਖਿਆ ਬਾਬਾ ਜੀ ਮਲੂਕੇ ਦੀ ਆਵਾਜ਼ ਆਏ ਚੰਗਰਾ ਪਈਆਂ ਮਾਰਦਾ ਜੇ ਦੀਨ ਦੁਨੀਆਂ ਦੇ ਮਾਲਕ ਨੇ ਆਖਣਾ ਸਿੱਖਾ ਤੂੰ ਚੰਗਰਾ ਕਿਉਂ ਸੁਣਦਾ ਓਏ ਤੂੰ ਨਾਮ ਸੁਣਿਆ ਕਰ ਤੂੰ ਚੰਗਰਾ ਨਾ ਸੁਣਿਆ ਕਰ ਜਿਹੜਾ ਮਾਰਦਾ ਉਹ ਕੁਦਰਤ ਟਾਵੇਗੀ ਉਹਨੂੰ ਸਮਾ ਪਿਆ ਬੜਿਆਂ ਨੇ ਆਖਿਆ ਉਹ ਚੌਧਰੀਆ ਇਦਾਂ ਨਾ ਕਰਿਆ ਕਰ ਇਹ ਰੱਬ ਦਾ ਕਾਰ ਹੈ ਰੱਬ ਦੇ ਕਾਰ ਆ ਕਰਕੇ ਜੇ ਚੰਗਾ ਨਹੀਂ ਕਰੀਦਾ ਤੇ ਮਾੜਾ ਵੀ ਨਹੀਂ ਕਰੀਦਾ ਜੇ ਚੰਗਾ ਨਹੀਂ ਨਾ ਕਰੀਦਾ ਤੇ ਮਾੜਾ ਵੀ ਨਾ ਕਰ ਜੇ ਕਿਸੇ ਨੂੰ ਚੁੱਕਣ ਜੋਗਾ ਨਹੀਂ ਤੇ ਕਿਸੇ ਨੂੰ ਸੁੱਟ ਵੀ ਨਾ ਤੇਰੇ ਕਰਕੇ ਜੇ ਕੋਈ ਡਿੱਗ ਪਿਆ ਨਾ ਯਾਦ ਰੱਖੀ ਉਹਦੇ ਕੋ ਮੁੜ ਕੇ ਚੜਿਆ ਨਹੀਂ ਜਾਣਾ ਤੇ ਤੇਰਾ ਕਰਮ ਲਿਖਿਆ ਜਾਣਾ ਜਦੋਂ ਕਰਮ ਲਿਖਿਆ ਜਾਣਾ ਨਾ ਤੇ ਕਰਮ ਗਤੀ ਬਲਵਾਨ ਹੋਇਆ ਕਰਦੀ ਹੈ ਕਹਿੰਦੇ ਨੇ ਮਲੂਕੇ ਨੇ ਚੰਗਰ ਮਾਰਨੀ ਉਹਨੇ ਕਿਹਾ ਜਾ ਚਲੇ ਜਾਓ ਇਹ ਅਠਾ ਪਿੰਡਾਂ ਦਾ ਪ੍ਰਗਣਾ ਤਰਦਾ ਮੇਰੇ ਕੋਲ ਅਠਾ ਪਿੰਡਾਂ ਦਾ ਚੌਧਰੀ ਉਹਨੂੰ ਹੰਕਾਰ ਹੋਇਆ ਕੁਦਰਤ ਨੇ ਖੇਡ ਖੇਢੀ ਉਹਦੇ ਸਰੀਰ ਤੇ ਹੋ ਗਿਆ ਕੋੜ ਉਹਨੂੰ ਚੱਲ ਕੇ ਕਰਮ ਉਹਨ ਰਿਸ਼ਤੇਦਾਰਾਂ ਨੇ ਜਿੰਨਾ ਕਿ ਪੈਸਾ ਹੈਗਾ ਸੀ ਲਾ ਦਿੱਤਾ ਜਦੋਂ ਲਿਮਾਰ ਬਿਮਾਰੀ ਲੰਮੀ ਚੱਲ ਜੇ ਨਾ ਲੰਮੀ ਉਦੋਂ ਆਪਣੇ ਵੀ ਛੱਡਦੇ ਵੇਖੇ ਨੇ ਮੰਜਾ ਬਾਬਿਆਂ ਦੇ ਡੇਰੇ ਤੇ ਪਹਨੇ ਬੰਬੇ ਦੀ ਧਰਤੀ ਦੇ ਉੱਤੇ ਕੈਂਸਰ ਦਾ ਇਲਾਜ ਕਰਾਉਣ ਜਾਂਦੇ ਨੇ ਉੱਥੇ ਸਾਧੂਆਂ ਨੇ ਬਹੁਤ ਵੱਡੀ ਸਰਾਹ ਬਣਾਈ ਹੈ ਟਾਟਾ ਹਸਪੀਟਲ ਦੇ ਲਾਗੇ ਕਿਉਂਕਿ ਪੰਜਾਬੀ ਭਰਾ ਕੋਈ ਵੀ ਵਰਗ ਜਾਂਦਾ ਸੀ ਸੜਕਾਂ ਤੇ ਸੌਂਦੇ ਸਨ ਰਹਿਣ ਨੂੰ ਥਾਂ ਨਹੀਂ ਉੱਥੇ ਸਰਾਹ ਬਣਾਈ ਜੇ ਉੱਥੇ ਛੱਡ ਕੇ ਵੀ ਭੱਜਦੇ ਵੇਖੇ ਨੇ ਜਿਹਦਾ ਰੋਗ ਲੰਮਾ ਹੋ ਜਾਂਦਾ ਨਾ ਉਹਦੇ ਆਪਣੇ ਛੱਡ ਜਾਂਦੇ ਨੇ ਮਲੂਕੇ ਨੂੰ ਕੀੜੇ ਪੈ ਗਏ ਇਹਦਾ ਮੰਝਾ ਚੁਕਿਆ ਜਦੋਂ ਤੁਸੀਂ ਖਡੂਰ ਜਾਓ ਤੇ ਮਗਲਾਣੀ ਨੂੰ ਰਾਹ ਜਾਂਦਾ ਉਹ ਉਹਨੂੰ ਕਹਿੰਦੇ ਤਰਸਤਾ ਤਿੰਨ ਰਾਹ ਉੱਥੇ ਰੱਖ ਦਿੱਤਾ ਮੰਜਾ ਲੰਘਦੇ ਵੜਦੇ ਦਾ ਘਟਾ ਪੈਣਾ ਤੇ ਸਰੀਰ ਹੋਰ ਗੁੰਮ ਹੋਇਆ ਕੋਈ ਮਿੱਤਰ ਪਿਆਰਾ ਆਇਆ ਉਹਨੇ ਆਖਿਆ ਮਲੂਕਿਆ ਯਾਦ ਰੱਖੋ 20 ਸਾਲ ਪਹਿਲਾਂ ਮੈਂ ਤੈਨੂੰ ਆਖਿਆ ਬਾਬੇ ਦਾ ਘਰ ਹੈ ਤੂੰ ਨਹੀਂ ਮੰਨੀ ਮੇਰੀ ਇੱਕ ਵੀ ਹੁਣ ਸੁਣਾ ਜਦੋਂ ਕੁਦਰਤ ਖੇਡ ਖੇਡਦੀ ਨਾ ਇਹੋ ਹੀ ਖੇਡਦੀ ਹੈ ਉਹਨੇ ਤਰਲਾ ਕੀਤਾ ਠੀਕ ਹੈ ਇੱਕ ਵੇਰਾ ਮੇਰਾ ਮੰਜਾ ਤਪਿਆਣੀ ਦੀ ਧਰਤੀ ਤੇ ਦਿਖੜ ਮੈਨੂੰ ਦਰਸ਼ਨ ਤਾਂ ਕਰਾ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ ਉਹਨੇ ਮਿੱਤਰ ਪਿਆਰਿਆਂ ਨੂੰ ਆਵਾਜ਼ ਮਾਰੀ ਤਪਿਆਣੇ ਦੀ ਧਰਤੀ ਤੇ ਗਿਆ ਸਰੋਵਰ ਦੇ ਕੰਢੇ ਤੇ ਮੰਝਾ ਰੱਖਿਆ ਤੇ ਪਾਈ ਵੀਰ ਸਿੰਘ ਜੀ ਲਿਖਦੇ ਤੁਹਾਡੇ ਵਡੇਰੇ ਦਾ ਤਪ ਕਿਦਾਂ ਜਦੋਂ ਤਪਿਆਣੇ ਦੀ ਧਰਤੀ ਤੋਂ ਤਪ ਕਰਕੇ ਬਾਹਰ ਨੂੰ ਆਉਂਦੇ ਨੇ ਉਹਨਾਂ ਦੀ ਨਿਗਾ ਵਿੱਚ ਨਿਗਾ ਪੈ ਜੇ ਤੇ ਬੰਦੇ ਦੇ ਰੋਗ ਕੱਟੇ ਜਾਂਦੇ ਨੇ ਤਪਿਆਣੇ ਦੀ ਧਰਤੀ ਤੇ ਤਪ ਕਰਕੇ ਆਏ ਨੇਤਰਾ ਚ ਰਸ ਮਲੂਕੇ ਦੀ ਆਵਾਜ਼ ਪਈ ਜਦੋਂ ਮਲੂਕੇ ਦੇ ਲਾਗੇ ਪਹਤੇ ਉਹਦੀ ਨਿਗਾ ਪਈ ਤੇ ਉਹਦੇ ਸਰੀਰ 'ਚ ਹਰਕਤ ਆਈ ਉਹਨੇ ਰਿੜ ਕੇ ਸਰੀਰ ਤੇ ਮੱਥਾ ਟੇਕਿਆ ਪਾਈ ਵੀਰ ਸਿੰਘ ਜੀ ਲਿਖਦੇ ਸੱਜੇ ਪੈਰ ਦਾ ਗੂਠਾ ਤਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਮਲੂਕੇ ਦੇ ਮੱਥੇ ਨੂੰ ਲੱਗਾ ਉਹਦੇ ਕਰਮ ਰੋਗ ਕੱਟੇ ਗਏ ਸਰੀਰ ਨੌਂ ਬਾਰ ਨੌ ਹੋ ਗਿਆ ਮਲੂਕੇ ਆ ਇਹ ਕੀ ਖੇਡਾਂ ਖੇਡਦਾ ਫਿਰਦਾ ਓਏ ਉਹਨੇ ਆਖਿਆ ਬਾਬਾ ਭੁੱਲ ਗਿਆ ਅੱਜ ਤੋਂ ਨਹੀਂ ਖੇਡਦਾ ਦੱਸ ਕਿਹੜੀ ਸੇਵਾ ਕਰਨੀ ਹੈ ਨਾਨਕ ਨਰਨਕਾਰ ਹੀ ਆਸ ਕੇ ਮੋਢੇ ਤੇ ਹੱਥ ਰੱਖਿਆ ਕਹਿੰਦੇ ਤੇਰੇ ਕੋਲ ਮਾਮਲਾ ਤਰਦਾ ਓ ਏਦਾਂ ਨਾ ਕਰਿਆ ਕਰ ਦਸਵੰਦ ਕੱਢਿਆ ਕਰ ਜਾਂ ਬੁੱਲੇ ਲੁੱਟਾਂ ਦੋ ਗੱਲਾਂ ਦਾ ਧਿਆਨ ਰੱਖੀ ਇੱਕ ਤਮਾਕੂ ਦਾ ਸੇਵਨ ਨਾ ਕਰੀ ਤੇ ਇੱਕ ਮਦਦ ਦਾ ਸੇਵਨ ਨਾ ਕਰੀ दारू ਨਾ ਪੀਨੀ ਤਮਾਕੂ ਦਾ ਸੇਵਨ ਨਾ ਕਰੀ ਜਾਂ ਜਿੱਥੇ ਬੁੱਲੇ ਲੁੱਟਲੇ ਲੁੱਟ ਤੈਨ ਤੇਰੀਆਂ ਚੌਧਰਾਂ ਬਣੀਆਂ ਰਹਿਣਗੀਆਂ 8 ਸਾਲ ਲੰਘੇ 8 ਸਾਲ ਨਾ ਮਿਰਗੀ ਦਾ ਦੌਰਾ ਪਿਆ ਨਾ ਕੋੜ ਦਾ ਰੋਗ ਹੋਇਆ ਤੂ ਤੀ ਬੋਲਦੀ ਸੀ ਤੂ ਤੀ ਮਲੂਕੇ ਚੌਧਰੀ ਦੀ 8 ਸਾਲ ਲੰਘ ਗਏ 8 ਸਾਲਾਂ ਬਾਅਦ ਸੰਗਤ ਹੋ ਗਈ ਮਾੜਿਆਂ ਦੀ ਮਾੜਾ ਕਿਦਾਂ ਦਾ ਹੈ ਬਾਬਾ ਕਬੀਰ ਜੀ ਕਹਿੰਦੇ ਕਬੀਰ ਮਾਰੀ ਮਰੋ ਕੁ ਸੰਗ ਕੀ ਕੇਲੇ ਨਿਗਤ ਜੋ 베ਰ ਉਹ ਚੂਲੇ ਉਹ ਚੀਰੀਏ ਸਾਖਤ ਸੰਗ ਲਾਇਰ ਬਾਬੇ ਕਬੀਰ ਨੇ ਆਖਿਆ ਮਾੜੇ ਬੰਦੇ ਦੀ ਸੰਗਤ ਇਦਾਂ ਜਿਵੇਂ 베ਰੀ ਦਾ ਰੁੱਖ ਕੇਲੇ ਦੇ ਪੱਤੇ ਹਵਾ ਦੇ ਮ제 ਲੈਣ ਨੂੰ ਝੁਲਦੇ ਨੇ ਉਹਦੇ ਕੰਡੇ ਪਾੜ ਕੇ ਸੁੱਟ ਦਿੰਦੇ ਨੇ ਮਾੜੇ ਬੰਦੇ ਦਾ ਸੰਗ ਹੋ ਗਿਆ ਮਲੂਕਿਆ 8 ਸਾਲਾਂ ਬਾਅਦ ਆਏ ਆ ਤੇਰੀਆਂ ਚੌਧਰਾਂ ਬਣੀਆਂ ਰਹਿਣ ਗਈਆਂ ਮਾਮਲਾ ਪੰਡਾ ਨਾਲ ਬੰਨ ਕੇ ਲੈ ਕੇ ਆਏ ਆ ਤੂੰ ਨਹੀਂ ਕਰਨਾ ਸਾਡਾ ਤਾਂ ਪ੍ਰਬੰਧ ਕਰ ਕੰਜਰੀ ਦਾ ਪ੍ਰਬੰਧ ਕਰ ਮਦ ਦਾ ਪ੍ਰਬੰਧ ਕਰ दारू ਦਾ ਸੇਵਨ ਕਰ ਕੁਆਬ ਦਾ ਪ੍ਰਬੰਧ ਕਰ ਅਸੀਂ ਤੇਰੇ ਕੋਲ ਪੰਡਾ ਨਾਲ ਮਾਮਲਾ ਲੈ ਕੇ ਆਏ ਆ ਜੇ ਤੈਨੂੰ ਤੇਰੇ ਗੁਰੂ ਨੇ ਵਰਦਿਆ ਤੇ ਕੋਈ ਗੱਲ ਨਹੀਂ ਤੈਨੂੰ ਨਹੀਂ ਆਖਾਂਗੇ ਇਹਦੀ ਸੰਗਤ ਹੋ ਗਈ ਮਾੜਿਆਂ ਦੀ ਤੁਸੀਂ ਕਹਿੰਦੇ ਨਾ ਮਾੜਾ ਬੰਦਾ ਕੀ ਕਰਦਾ ਆ ਵੇਖਿਓ ਕੀ ਕਰਦਾ ਜੇ ਮਾੜਾ ਬੰਦਾ 8 ਸਾਲਾਂ ਦੀ ਮਿੱਤਰਤਾਈ ਨਾਨਕ ਨਿਰੰਕਾਰੀ ਨੇ ਅਗਲੇ ਘਰੋਂ ਖਿੱਚ ਕੇ ਲਿਆਂਦਾ ਹੋਵੇ ਮੋਢੇ ਤੇ ਹੱਥ ਰੱਖਿਆ ਹੋਵੇ ਤੇ ਦੋ ਗੱਲਾਂ ਤੋਂ ਮਨਾ ਕੀਤਾ ਹੋਵੇ ਦਾਰੂ ਨਾ ਪੀਵੀਂ ਤੇ ਤਮਾਕੂ ਦਾ ਸੇਵਨ ਨਾ ਕਰੀ ਬੁੱਲੇ ਲੋਟਾ ਚੌਧਰੀਆ ਬੁੱਲੇ ਲੋਟਾ ਦੁਨੀਆ ਦੀਆਂ ਤਾਕਤਾਂ ਤੇਰੇ ਪੈਰੇ ਤੇ ਬਣੀਆਂ ਰਹਿਣਗੀਆਂ ਐਡੀ ਵੱਡੀ ਕਰਾਮਾਤ ਘੁੰਮਦੀ ਹੋਵੇ ਤੇ 8 ਸਾਲ ਵੀ ਲੰਘ ਜਾਣ ਤੇ ਬੰਦੇ ਮਾੜੇ ਮਿਲ ਜਾਣਾਂ ਮਦ ਲੈ ਆਂਦੀ ਗਈ ਕੰਦਰੀ ਦਾ ਨਾਚ ਹੋਇਆ दारू ਪੀਤੀ ਗਈ ਤਿੰਨ ਪੈ ਰਾਤ ਚਲੀ ਗਈ ਜਦੋਂ ਕੁਆਬ ਮੁੱਕ ਗਿਆ ਮਦ ਮੁੱਕ ਗਈ ਸਾਰਾ ਕੁਝ ਥੱਪ ਹੋ ਗਿਆ ਤੇ ਇੱਕ ਪੈ ਰਾਤ ਰਹਿ ਗਈ ਤਿੰਨ ਪੈ ਰਾਤ ਉੱਜੜ ਗਈ ਹੈ ਉਹਨਾਂ ਦੇ ਵਿੱਚੋਂ ਚਵਾਲ ਵਾਲੇ ਚੌਧਰੀ ਨੇ ਕਿਤੇ ਗਲਾਸੀ ਚ ਕੋਟਕ ਪਾਈ ਸੀ ਉਹਨੇ ਆਪਣੇ ਕੋ ਰੱਖੀ ਪੀ ਅੱਜ ਮਿੱਤਰ ਨੂੰ ਪਿਉਣੀ ਪਿਉਣੀ ਹੈ ਇਹਦੇ ਕੋਲ ਚੱਲਿਆਗਾ ਮਲੂਕਿਆ ਬਾਹਰ ਨਿਕਲ ਕੇ ਵੇਖ ਰਾਸਾ ਠੰਡਾ ਪੈ ਗਿਆ ਜੀ ਕੋਈ ਕਿਸੇ ਦੇ ਆਖੇ ਨਹੀਂ ਲੱਗਦਾ ਮੇਰੀ ਤੇਰੇ ਨਾਲ ਮਿੱਤਰ ਤਾਈ ਹੈ ਮੈਂ ਤੇਰੇ ਲਾਗੇ ਆ ਕਟਕ ਪੀਲਾ ਮੈਂ ਤੇਰੇ ਵਾਸਤੇ ਰੱਖੀ ਹੈ ਅੰਦਰ ਵੜ ਕੇ ਬੈਠਾ ਰਹੀ ਗੁਰੂ ਨੂੰ ਕਿਹੜਾ ਪਤਾ ਲੱਗਣਾ ਤੂੰ ਮਦ ਪੀਤੀ ਹੈ ਮਲੂਕੇ ਦੀ ਸੰਗਤ ਹੋ ਗਈ ਬਾੜਿਆਂ ਦੀ ਇਹਨੇ ਗਲਾਸੀ ਚੋਂ ਅੰਦਰ ਕੀਤੀ ਗੁਰਬਾਣੀ ਕਹਿੰਦੀ ਜਦੋਂ ਅੰਦਰ ਗਈ ਜਿੱਤ ਪੀਤੇ ਮਤ ਦੂਰ ਹੋਏ ਬਰਲ ਪਵੇ ਵੇਚ ਆਏ ਆਪਣਾ ਪਰਾਇਆ ਨਾ ਪਛਾਣੇ ਖਸਮੋ ਧਕੇ ਖਾਏ ਇਹ ਮਹੱਲਾ ਤੇ ਚੜ ਗਿਆ ਇਹਨੇ ਤਪਿਆਣੇ ਵੱਲ ਨੂੰ ਮੂੰਹ ਕਰਕੇ ਜਦੋਂ ਚੰਗਰ ਮਾਰੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਿਨ ਦੇ ਚਨਾ ਦੇ ਨਾਲ ਤਪ ਕਰਕੇ ਬਾਹਰ ਆ ਰਹੇ ਸਨ ਆਵਾਜ਼ ਪਈ ਸੇਵਾਦਾਰ ਨੇ ਆਖਿਆ ਬਾਬਾ ਜੀ ਮਲੂਕੇ ਚੌਧਰੀ ਦੀ ਆਵਾਜ਼ ਹੈ ਮੈਨੂੰ ਲੱਗਦਾ ਇਹਨੇ ਮਦ ਪੀ ਲਈ ਹੈ ਦੂਜੀ ਵੇਰਾ ਫਿਰ ਕਹਿੰਦਾ ਉਹ ਗੁਰੂਆ ਤੇਰੀ ਸਿੱਖੀ ਛੱਡੀ ਨਾਲੇ ਚੰਗਰ ਮਾਰੀ ਜਦੋਂ ਤੀਜੀ ਵੇਰਾ ਆਖਿਆ ਗੁਰੂਆ ਤੇਰੀ ਸਿੱਖੀ ਛੱਡੀ ਇਦਰੋਂ ਤਿੰਨਾਂ ਲੋਕਾਂ ਦੇ ਮਾਲਕ ਧੰਗੁਰੂ ਅੰਗਦ ਸਹਿਬ ਸੱਚੇ ਪਾਤਸ਼ਾਹ ਨੇ ਤਪਿਆਣੇ ਦੀ ertidite ਖਲੋਕੇ ਮਲੂਕੇ ਵੱਲ ਨੂੰ ਮੂੰਹ ਕੀਤਾ ਚੰਗਾ ਮਲੂਕਿਆ ਜੇ ਤੂੰ ਸਾਡੀ ਸਿੱਖੀ ਛੱਡੀ ਅਸਾ ਤੇਰੀ ਮਿਰਗੀ ਛੱਡੀ ਮਿਰਗੀ ਦਾ ਦੌਰਾ ਪੈ ਗਿਆ ਉੱਤੋਂ ਡਿੱਗਾ ਤੌਣ ਦਾ ਮਣਕਾ ਟੁੱਟ ਗਿਆ ਪੱਲੇ ਕੱਖ ਨਹੀਂ ਪਿਆ ਦਦਾ ਦੋਸ਼ ਨਾ ਦੀਜੈ ਕਿਸੈ ਦੋਸ਼ ਕਰਮਾਂ ਆਪਣੇਆ ਜੋ ਮੈਂ ਕੀਆ ਸੋ ਮੈਂ ਪਾਇਆ ਦੋਸ਼ ਨਾ ਦੀਜੈ ਬਣਦਾ ਕੀ ਹੈ ਹਮ ਮੈਲੇ ਤੁਮ ਊਜਲ ਕਰਤੇ ਹਮ ਨਿਰਗੁਣ ਤੂੰ ਦਾਤਾ ਹਮ ਮੂਰਖ ਤੁਮ ਚਤਰ ਸਿਆਣੇ ਤੂੰ ਸਰਬ ਕਲਾ ਕਾ ਗਿਆਤਾ ਮਧੋ ਹਮ ਐਸੇ ਤੂੰ ਐਸਾ ਹਮ ਪਾਪੀ ਤੁਮ ਪਾਪ ਖੰਡਨ 니 ਕੋ ठाकुर ਦੇਸਾ ਕਹੋ ਕਬੀਰ ਮੇਰੇ ਮਧਵਾ ਤੂੰ ਸਰਬ ਵਿਆਪੀ ਤੁਮ ਸੰਸਰ ਨਹੀਂ ਦਿਆਲ ਮੋਹੇ ਸੰਸਰ ਪਾਪੀ ਬਣਦਾ ਕੀ ਹੈ ਨਰਪ ਕਨਿਆ ਕੇ ਕਾਰਨੇ ਇਕ ਪਿਆ ਪੇਖਤਾਰੀ ਕਾਮ ਰਥੀ ਸੁਆਰਥੀ ਵਾਕੀ ਪੈ ਸਵਾਰੀ ਤਬ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੀ ਸਿੰਘ ਸ਼ਰਨ ਕਤ ਜਾਈਐ ਜੋ ਜੰਮਕ ਗਰਾਸੀ ਏਕ ਬੂੰਦ ਜਲ ਕਾਰਨੇ ਚਾਤਰਕ ਦੁਖ ਪਾਵੇ ਪ੍ਰਾਨ ਗਏ ਸਾਗਰ ਮਿਲੇ ਪੁਨ ਕਾਮ ਨਾ ਆਵੇ ਪ੍ਰਾਨ ਗਿ ਥਾਕੇ ਫਿਰ ਨਹੀਂ ਕੈਸੇ ਬਰਮਾਵੋ ਬੂੜ ਮੂਏ ਨੌਕਾ ਮਿਲੇ ਕੋ ਕਹਾ ਚਡਾਵੋ ਮੈਂ ਨਾਹੀ ਕਿ ਸ਼ਹਾਉ ਨਹੀਂ ਕਿਛ ਆਹੇ ਨਾ ਮੋਰਾ ਔਸਰ ਲੱਜਾ ਰਾਖ ਲਿਓ ਸਦ ਨਾ ਜਾਨ ਤੋਰਾ ਜਦੋਂ ਆ ਅਵਸਥਾ ਬਣਦੀ ਐ ਉਦੋਂ ਪੁਕਾਰ ਨਿਕਲਦੀ ਐ ਮਹਾਰਾਜ ਮਨ ਵਸ ਆਵੇ ਨਾਨਕਾ ਤੇ ਪੂਰਨ ਕਿਰਪਾ ਹੋਏ ਤੇਰੀ ਪੂਰਨ ਰਹਿਮਤ ਹੋ ਜਾਵੇ ਮਨ ਰੂਪੀ ਪੰਡਾ ਗੁਰੂ ਰੂਪੀ ਸਾਗਰ ਵਾਲ ਨੂੰ ਟੇਡਾ ਹੋ ਜਾਵੇ ਇਹਦੇ ਅੰਦਰ ਨਾਮ ਦੀ ਚਲਕ ਪੈ ਜਾਵੇ ਜਿਨ੍ਹਾਂ ਦੇ ਹਿਰਦੇ ਚ ਨਾਮ ਵਸ ਜਾਂਦਾ ਹੈ ਉਹ ਤਤ ਬੇਤੇ ਬਣ ਜਾਂਦੇ ਨੇ ਉਹਨਾਂ ਦੀ ਪ੍ਰਮਾਤਮਾ ਨਾਲ ਗੱਲ ਐ ਪ੍ਰਮਾਤਮਾ ਦਿਖਦਾ ਨਹੀਂ ਪ੍ਰਮਾਤਮਾ ਵਰਤਦਾ ਜੇ ਪ੍ਰਮਾਤਮਾ ਦਿਖਦਾ ਨਹੀਂ ਦਿਖਦਾ ਐ ਇਹ ਦੋ ਸਵਾਲ ਨੇ ਪਰਮਾਤਮਾ ਦਿਖਦਾ ਨਹੀਂ ਪਰਮਾਤਮਾ ਦਿਖਦਾ ਹੈ ਜਿਨ੍ਹਾਂ ਨੂੰ ਨਹੀਂ ਦਿਖਦਾ ਉਹ ਭੌਂਕੀ ਤੁਰੇ ਜਾਂਦੇ ਨੇ ਸਰੋਵਰ ਹੀ ਆ ਰਹੀ ਜਿਨ੍ਹਾਂ ਨੂੰ ਦਿਖਦਾ ਹੈ ਉਹਨਾਂ ਦੀ ਅਵਸਥਾ ਇਹ ਹੈ ਉਦੋਂ ਦਿਖਦਾ ਜਦੋਂ ਕੱਖ ਨਾ ਦਿਖੇ ਜਦੋਂ ਅਜੇ ਮਹਿਲ ਮਾੜੀਆਂ ਦਿਖਦੇ ਨੇ ਪਿੰਡ ਦਾ ਸਰਪੰਚ ਦਿਖਦਾ ਹੈ ਨਸ਼ਾ ਭਾਵੇਂ ਜਿੰਨਾ ਮਰਜੀ ਕੋਈ ਵੇਚੀ ਜਾਵੇ ਕੋਈ ਨਹੀਂ ਦਿਖਦਾ ਜਦੋਂ ਇਹ ਚੀਜ਼ਾਂ ਦਿਖਦੀਆਂ ਉਦੋਂ ਕੱਖ ਨਹੀਂ ਦਿਖਦਾ ਤੇ ਜਦੋਂ ਇਹਨਾਂ ਚੀਜ਼ਾਂ ਤੋਂ ਉੱਪਰ ਹੋ ਕਰਕੇ ਵੇਖਦੇ ਹੋ ਪਰਮਾਤਮਾ ਦਿਖਦਾ ਜੇ ਪਰਮਾਤਮਾ ਗੱਲਾਂ ਕਰਦਾ ਜੇ ਬਾਬੇ ਤੰਨੇ ਨੂੰ ਪੁੱਛਿਆ ਬਾਬਾ ਤੇਰਾ ਗੁਜ਼ਾਰਾ ਕਿੰਨਾ ਕੈ ਉਹ ਕਹਿੰਦਾ ਇੱਕ ਬਾਬਾ ਤੰਨਾ ਜੀ ਕਹਿੰਦੇ ਨੇ ਇੱਕ ਪਿੰਗੋਂ ਪੈਸ ਲਵੇਰੀ ਜਨਕੀ ਤੁਰੀ ਚੰਗੇਰੀ ਗੁਰੂ ਕੇ ਸਿੱਖੋ ਬਾਬੇ ਤੰਨੇ ਦੇ ਹਿਰਦੇ ਦੀ ਪੁਕਾਰ ਨਾਨਕ ਨਰੰਕਾਰੀ ਦੇ ਘਰ ਦੀ ਪੁਕਾਰ ਉਹਦੀ ਖਿੱਚ ਬਾਬੇ ਤੰਨੇ ਦੀ ਖਿੱਚ ਬਾਬੇ ਰਵਦਾਸ ਦੀ ਖਿੱਚ ਰਵਦਾਸ ਤਮੰਤਾ ਟੋੜ ਨੀਤ ਜਨ ਤਿਆਗੀ ਮਾਇਆ ਪਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ ਸੈਨ ਨਾਈ ਬਤਕਾਰੀਆ ਉਹ ਘਰ ਘਰ ਸੁਣਿਆ ਹਿਰਦੇ ਵਸਿਆ ਬਾਰ ਬ੍ਰਹਮ ਭਗਤਾ ਮੈਂ ਗਣਿਆ ਇਹ ਬਿਦ ਸੁਣ ਕੇ ਜੱਟ ਨੂੰ ਉਠ ਭਗਤੀ ਲਾਗਾ ਮਿਲੇ ਪ੍ਰਤੱਖ ਗੁਸਾਈਆਂ ਤੰਨਾ ਵਡਪਾਗਾ ਇਹ ਸਾਰੀਆਂ ਗੱਲਾਂ ਖਿੱਚ ਕਰਕੇ ਹੋਇਆ ਕਰਦੀਆਂ ਨੇ ਗੁਰਮਤ ਵਿਚਾਰ ਕਰਦੇ ਆ ਹੋਈਆਂ ਬੁੱਲਾਂ ਦੀ ਮਾਫੀ ਤੁਸੀਂ ਮਨੋ ਗਿਰਤੀਆਂ ਇਕਾਗਰ ਕਰਕੇ ਸੁਣਿਆ ਤੁਹਾਡਾ ਤਨਵਾਦ ਗਲਾ ਸਾਥ ਨਹੀਂ ਦਿੰਦਾ ਸੀ ਪਰ ਤੁਹਾਡੀ ਰਹਿਮਤ ਹੋ ਗਈ ਹੈ ਸੰਗਤ ਨੇ ਕਿਰਪਾ ਕਰ ਦਿੱਤੀ ਤਰਲੋਕੀ ਦਾ ਮਾਲਕ ਵਿਚਰਿਆ ਰੰਗ ਮੇਲਾ ਬਣ ਗਿਆ ਜੀ ਆਇਆਂ ਨੂੰ ਨਾਮ ਜਪਿਆ ਕਰੋ ਬੰਦਗੀ ਕਰਿਆ ਕਰੋ ਢਾਈ ਘੰਟੇ ਦਸਵੰਦ ਕਰਿਆ ਕੱਢਿਆ ਕਰੋ ਗੁਰੂ ਕੇ ਸਿੱਖੋ ਫਿਰ ਹੀ ਪਰਮਾਤਮਾ ਦੀ ਮੰਜ਼ਲ ਹੈ ਇਹ ਦੁਨੀਆ ਨਾਸਵੰਤ ਹੈ ਕ੍ਰਾਂਤੀ ਦੇ ਮੋਰ ਤੇ ਖੜੀ ਹੈ ਅੱਗ ਦੇ ਘਰ ਤੇ ਖੜੀ ਹੈ ਬਰੂ ਦੇ ਢੇਰ ਤੇ ਖੜੀ ਹੈ ਪਤਾ ਕੋਈ ਨਹੀਂ ਕੀ ਹੋ ਜਾਣਾ ਇੱਕ ਕੇਵਲ ਤੇ ਕੇਵਲ ਪੱਲੇ ਨਾਮ ਜਾਵੇਗਾ ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ ਪਾਹੇ ਨਾ ਸਕੈ ਜਾਲੇ ਉਹਨੂੰ ਕੁਝ ਵੀ ਸੜਦਾ ਨਹੀਂ ਗੁਰਮਤ ਵਿਚਾਰ ਕਰਦਿਆਂ ਹੋਈਆਂ ਪੁੱਲਾਂ ਦੀ ਮਾਫੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ